ਫਾਜ਼ਿਲਕਾ ਦੇ ਫਿਰੋਜ਼ਪੁਰ ਰੋਡ ਫਲਾਈਓਵਰ ਤੇ ਲਾਈਟਾਂ ਬੰਦ ਹੋਣ ਕਾਰਨ ਰੋਜ਼ਾਨਾ ਹੋ ਰਹੇ ਹਨ ਹਾਦਸੇ, ਸਮਾਜ ਸੇਵੀਆਂ ਵੱਲੋਂ ਜਗਾਈਆਂ ਗਈਆਂ ਮੋਮਬੱਤੀਆਂ। ਫਾਜ਼ਿਲਕਾ ਦੇ ਫਿਰੋਜ਼ਪੁਰ ਰੋਡ ਫਲਾਈਓਵਰ ਤੇ ਲਗਾਤਾਰ ਹਾਦਸੇ ਹੋ ਰਹੇ ਹੈ। ਬੀਤੀ ਰਾਤ ਵੀ ਇੱਕ ਹਾਦਸਾ ਹੋ ਗਿਆ ਸੀ ਅਤੇ ਅੱਜ ਵੀ ਹਾਦਸਾ ਹੁੰਦਾ ਹੁੰਦਾ ਟਲਿਆ, ਜਿਸ ਦੇ ਚਲਦਿਆਂ ਸਮਾਜ ਸੇਵੀ ਇੱਥੇ ਮੋਮਬੱਤੀਆਂ ਲੈ ਕੇ ਪਹੁੰਚ ਗਏ, ਜਿਨ੍ਹਾਂ ਵੱਲੋਂ ਫਲਾਈਓਵਰ ਤੇ ਲਾਈਟਾਂ ਬੰਦ ਹੋਣ ਦੇ ਚਲਦਿਆਂ ਰੋਸ ਜਤਾਇਆ ਗਿਆ ਅਤੇ ਮੋਮਬੱਤੀਆਂ ਜਗਾ ਕੇ ਪ੍ਰਸ਼ਾਸਨ ਨੂੰ ਜਗਾਉਣ ਦਾ ਪ੍ਰਯਾਸ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਫਿਰੋਜ਼ਪੁਰ ਰੋਡ ਤੇ ਫਲਾਈਓਵਰ ਬਣਿਆ ਹੋਇਆ ਹੈ, ਜਿਸ ਦੇ ਉੱਪਰ ਲਾਈਟਾਂ ਵੀ ਲੱਗੀਆਂ ਹੋਈਆਂ ਹੈ, ਲੇਕਿਨ ਇਹ ਲਾਈਟਾਂ ਪਿਛਲੇ ਕਾਫੀ ਸਮੇਂ ਤੋਂ ਬੰਦ ਹੈ, ਜਿਸ ਦੇ ਚਲਦਿਆਂ ਇੱਥੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਹੈ ਅਤੇ ਅੱਜ ਸਮਾਜ ਸੇਵੀਆਂ ਵੱਲੋਂ ਮੋਮਬੱਤੀਆਂ ਜਗਾ ਕੇ ਇਸ ਦਾ ਵਿਰੋਧ ਕੀਤਾ ਗਿਆ ਅਤੇ ਰੋਸ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਇਹਨਾਂ ਲਾਈਟਾਂ ਨੂੰ ਨਹੀਂ ਜਗਾਇਆ ਜਾ ਰਿਹਾ, ਜਿਸ ਦੇ ਚਲਦੇ ਅੱਜ ਉਹਨਾਂ ਵੱਲੋਂ ਮੋਮਬੱਤੀਆਂ ਜਗਾ ਕੇ ਰੋਸ਼ਨੀ ਕੀਤੀ ਗਈ ਹੈ ਅਤੇ ਪ੍ਰਸ਼ਾਸਨ ਨੂੰ ਜਗਾਉਣ ਦਾ ਪ੍ਰਯਾਸ ਵੀ ਉਹਨਾਂ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਤਾਂ ਇੱਥੇ ਰੋਜ਼ਾਨਾ ਹੋ ਰਹੇ ਹਾਦਸੇ ਟਲ ਸਕਦੇ ਹੈ। ਸਮਾਜ ਸੇਵੀ ਯੁਵਰਾਜ ਬੰਦੇਪੁਰੀਆ ਨੇ ਕਿਹਾ ਕਿ ਰੋਜ਼ਾਨਾ ਹੀ ਲਾਈਟਾਂ ਬੰਦ ਹੋਣ ਦੇ ਚਲਦਿਆਂ ਇੱਥੇ ਹਾਦਸੇ ਹੁੰਦੇ ਹੈ। ਉਹਨਾਂ ਨੇ ਕਿਹਾ ਕਿ ਬੀਤੀ ਰਾਤ ਵੀ ਇੱਥੇ ਹਾਦਸਾ ਹੋ ਗਿਆ ਸੀ, ਇੱਕ ਟਰੱਕ ਮਵੇਸ਼ੀ ਦੇ ਵਿੱਚ ਵੱਜਿਆ ਅਤੇ ਮਵੇਸ਼ੀ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਇੱਕ ਹੋਰ ਗੱਡੀ ਮਵੇਸ਼ੀ ਦੇ ਵਿੱਚ ਜਾ ਵੱਜੀ। ਉਹਨਾਂ ਨੇ ਕਿਹਾ ਕਿ ਅੱਜ ਫਿਰ ਤੋਂ ਇੱਕ ਮੋਟਰਸਾਈਕਲ ਸਵਾਰ ਮਵੇਸ਼ੀ ਦੇ ਵਿੱਚ ਜਾ ਵੱਜਿਆ। ਉਹਨਾਂ ਨੇ ਕਿਹਾ ਕਿ ਰੋਜ਼ਾਨਾ ਹੀ ਇੱਥੇ ਹਾਦਸੇ ਹੁੰਦੇ ਆ, ਜਿਸ ਦਾ ਕਾਰਨ ਇੱਥੇ ਲਾਈਟਾਂ ਬੰਦ ਹੋਣਾ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਲਾਈਟਾਂ ਬੰਦ ਹੋਣ ਕਾਰਨ ਲਗਾਤਾਰ ਹਾਦਸੇ ਹੁੰਦੇ ਹੈ। ਉਹਨਾਂ ਨੇ ਕਿਹਾ ਕਿ ਅੱਜ ਵੀ ਹਾਦਸਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੋਮਬੱਤੀਆਂ ਜਗਾ ਕੇ ਫਲਾਈਓਵਰ ਤੇ ਰੋਸ਼ਨੀ ਕਰਨ ਦਾ ਪ੍ਰਯਾਸ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਨੂੰ ਇਸ ਤਰਫ ਧਿਆਨ ਦੇਣਾ ਚਾਹੀਦਾ ਹੈ ਅਤੇ ਬੰਦ ਪਈਆਂ ਲਾਈਟਾਂ ਨੂੰ ਜਗਾਉਣਾ ਚਾਹੀਦਾ ਹੈ ਤਾਂ ਕਿ ਹਾਦਸੇ ਹੋਣੋਂ ਟਲ ਜਾਣ। ਹੋਰ ਵੀ ਲੋਕਾਂ ਨੇ ਲਾਈਟਾਂ ਬੰਦ ਹੋਣ ਦੇ ਚਲਦਿਆਂ ਪੂਰਾ ਰੋਸ ਜਤਾਇਆ ਅਤੇ ਲਾਈਟਾਂ ਜਗਾਉਣ ਦੀ ਮੰਗ ਪ੍ਰਸ਼ਾਸਨ ਤੋਂ ਕੀਤੀ ਹੈ।
ਜ਼ਿਆਦਾ ਨਹੀਂ ਲੱਗੀ, ਮੋਟਰਸਾਈਕਲ ਫਿਰ ਵੀ ਮੱਠਾ ਥਾ ਜਬ ਵੀ।
ਤੇਰੇ ਤੋਂ ਨਹੀਂ ਆਈ ਕੋਈ?
ਨਹੀਂ ਨਹੀਂ ਨਹੀਂ, ਕੋਈ ਨਹੀਂ।
ਤੁਹਾਡੇ ਵਿੱਚ ਜੀ ਮੋਟਰਸਾਈਕਲ?
ਹਾਂ ਹਾਂ।
ਗਊ ਜੀ, ਗਊ ਜੀ, ਹਨੇਰੇ ਕਰਕੇ ਹੋਇਆ ਜੀ।
ਹਾਂਜੀ ਹਾਂਜੀ।
ਆਹ ਦੇਖੋ, ਹਨੇਰੇ ਕਰਕੇ ਹੀ ਇਹਨਾਂ ਦਾ ਇਹ ਇਹ ਨੁਕਸਾਨ ਹੋਣ ਤੋਂ ਬਚਿਆ ਹੈ। ਕੁਛ ਲੱਖ ਬਾਪ ਕੁਛ ਵੀ ਕੁਛ ਵੀ ਹੋ ਸਕਦਾ ਸੀ। ਪ੍ਰਸ਼ਾਸਨ ਨੂੰ ਕਹਦੇ ਹੁਣ ਤਾਂ ਜਾਗੋ, ਹੁਣ ਤਾਂ ਜਾਗੋ, ਹੁਣ ਤਾਂ ਜਾਗੋ। ਇਹ ਤਾਂ ਦੂਸਰਾ ਹਾਦਸਾ ਹੈ ਜੀ, ਅਜੇ ਦਸ ਹੀ ਵਜੇ ਨੇ ਜੀ, ਪੂਰਾ ਰਾਤ ਪਈ ਹੈ ਜੀ।
ਅਸੀਂ ਫਾਜ਼ਿਲਕਾ ਦੇ ਐਮਐਲਏ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ, ਹੁਣੇ ਹੁਣੇ ਇੱਕ ਐਕਸੀਡੈਂਟ ਹੋਇਆ ਹੈ, ਪਰ ਬਚਤ ਹੋ ਗਈ ਪਸ਼ੂ ਕਾਰਨ ਜੀ।
ਮੋਮਬੱਤੀਆਂ ਅੱਧੀਆਂ ਉਹ ਜਗ ਰਹੀਆਂ ਮੋਮਬੱਤੀਆਂ ਜੀ।
ਉਹ ਹਲੇ ਜਗੀ ਹੈ।
ਹਨੇਰੇ ਕਰਕੇ ਅਸੀਂ ਹਨੇਰਾ ਖਤਮ ਕਰਨ ਵਾਸਤੇ ਮੋਮਬੱਤੀ ਜਗਾ ਰਹੇ ਹਾਂ ਵੀ ਪ੍ਰਸ਼ਾਸਨ ਪ੍ਰਸ਼ਾਸਨ ਜਾਗੇ, ਪ੍ਰਸ਼ਾਸਨ ਜਾਗੇ, ਲਾਈਟਾਂ ਦਾ ਚਲਾ ਦਿਓ।
ਪ੍ਰਸ਼ਾਸਨ ਜਾਗੇ।
ਪਰ ਸਾਰਾ ਕਰਨਾ ਜ਼ਰੂਰੀ ਚਾਹੀਦਾ ਨਾ ਸਰ। ਵੇਖੋ, ਹਰ ਇੱਕ ਵੀ ਆ ਰਹੇ ਆ, ਗਰੀਬ ਕੋਈ ਆ ਰਿਹਾ, ਕੋਈ ਕਿੱਥੋਂ ਆ ਰਿਹਾ, ਕੋਈ ਕੰਮ ਤੋਂ ਆ ਰਿਹਾ, ਲੇਟ ਨਹੀਂ ਹੈ, ਕਈ ਵਾਰੀ ਪੈਦਲ ਵੀ ਕੋਈ ਆ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਹ ਗਲਤ ਹੈ।
ਗਲਤ ਹੈ।
ਇਸ ਗਲਤ ਹੈ, ਅਸੀਂ ਕਹਿੰਦੇ ਹਾਂ ਜੀ।
ਆ ਦੇਖੋ ਹੁਣ, ਆ ਦੇਖੋ ਇਹਨਾਂ ਨੁਕਸਾਨ ਦੇਖੋ ਮੋਟਰਸਾਈਕਲ ਦਾ ਜੀ। ਆ ਦੇਖੋ, ਆ ਮੋਟਰਸਾਈਕਲ ਨੁਕਸਾਨ ਜੀ। ਆ ਲਾਈਟਾਂ ਹੁਣੇ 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 ਗਊ ਵਾਸ ਦੇਖਿਆ ਜੀ, ਵੀਡੀਓ ਬਣਾਈ ਹੈ, ਗਊ ਵਾਸ ਨੂੰ ਭੱਜ ਕੇ ਗਿਆ ਜੀ। ਤੇ ਇਸ ਵਾਸਤੇ ਜਿਹੜੇ ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਜੀ?
ਚੱਲਿਆ ਸੀ ਜੀ ਉਹਨੂੰ। ਹਾਂਜੀ।
ਜਿਵੇਂ ਨੌਰੰਗ ਲਾਲ ਜੀ ਉਪਰਾਲਾ ਕਰ ਰਹੇ ਨੇ।
ਪ੍ਰਸ਼ਾਸਨ ਨੂੰ ਇਹ ਚਾਹੁੰਦੇ ਆ ਵੀ ਇਸ ਤਰ੍ਹਾਂ ਬੰਦੂਮਾ ਲਾਈਟ ਵਗੈਰਾ ਕਰਨੀ ਚਾਹੀਦੀ ਹੈ।
ਹਾਂਜੀ।
ਹਲੇ ਤਾਂ ਟਾਈਮ ਦਸ ਵਜੇ ਹੋਇਆ, ਸਾਰੀ ਰਾਤ ਪਈ ਹੁੰਦੀ ਬਾਊ ਜੀ। ਕਈ ਵਾਰੀ ਟਰੱਕ ਟਰੁੱਕ ਜਿਵੇਂ ਟੱਪਦੇ ਨੇ, ਉਹਨਾਂ ਨੂੰ ਚਾਹੀਦਾ ਲਾਈਟਾਂ ਲੂਟਾਂ ਜਗਾਉਣੀਆਂ ਚਾਹੀਦੀਆਂ ਨੇ। ਇੱਥੇ ਹੋਰ ਵੀ ਹੋ ਸਕਦੇ ਨੇ ਐਕਸੀਡੈਂਟ। ਆ ਇੱਕ ਤਾਂ ਚਲੋ ਵੱਜੀ ਹੈ ਭਰਾ ਦੇ, ਤਾਂ ਹੋਰ ਵੀ ਹੋ ਸਕਦੇ ਨੇ।
ਹੋਰ ਵੀ ਕੋਈ ਹੋ ਸਕਦਾ ਸੀ।
ਕੋਈ ਇਕੱਲੇ ਆਪਾਂ ਨਹੀਂ, ਕੋਈ ਹੋਰ ਵੀ ਕੋਈ ਵੀਰ ਹੋ ਸਕਦਾ ਜੀ। ਵੇਖੋ ਜੀ,
ਕੋਈ ਪੈਦਲ ਵੀ ਹੋ ਸਕਦਾ ਸੀ, ਪੈਦਲ ਚਾਂ ਚੁੱਕੀ ਉਹ।
ਤੁਸੀਂ ਵੇਖ ਸਕਦੇ ਹੋ ਕਿੰਨਾ ਅੰਧੇਰਾ ਸੀ। ਪੁਲ ਦੇ ਉੱਤੇ ਇੱਕ ਹਾਦਸਾ ਹੋਇਆ ਸੀ। ਇਹ ਹਾਦਸਾ ਵੱਡਾ ਵੀ ਹੋ ਸਕਦਾ ਸੀ ਅਗਰ ਬੰਦੇ ਦੀ ਸੂਝ-ਬੂਝ ਨਾ ਹੁੰਦੀ ਤਾਂ। ਚਲੋ ਫਿਰ ਵੀ ਬਚਤ ਹੋ ਗਈ ਸੀ। ਅਸੀਂ ਪ੍ਰਸ਼ਾਸਨ ਤੋਂ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ, ਜਲਦ ਤੋਂ ਜਲਦ ਆਪਣੇ ਪੁਲ ਦੀ ਲਾਈਟਾਂ ਜਗਵਾਈਆਂ ਜਾਣ। ਨਮਸਕਾਰ ਜੀ, ਮੈਂ ਯੁਵਰਾਜ ਬਦੇਪੁਰੀਆ ਜੀ, ਸੋਸ਼ਲ ਵਰਕਰ ਜੀ ਫਾਜ਼ਿਲਕਾ, ਤੇ ਮੇਰੇ ਬ੍ਰਦਰ ਨੌਰੰਗ ਲਾਲ ਜੀ। ਅਸੀਂ ਅੱਜ ਇੱਥੇ ਆਏ ਸੀ। ਕੱਲ੍ਹ ਇੱਕ ਹਾਦਸਾ ਹੋਇਆ ਸੀ, ਆਪਣੇ ਗਊ ਮਾਤਾ ਦੀ ਡੈਥ ਹੋ ਗਈ ਸੀ ਕਿਸੇ ਅ, ਟਰੱਕ ਨਾਲ ਜੀ, ਤੇ ਸਾਨੂੰ ਅੱਛਾ ਨਹੀਂ ਲੱਗਿਆ ਜੀ, ਬੜਾ ਮਾੜਾ ਹੋਇਆ ਸੀ। ਚਲੋ ਪਸ਼ੂ ਨਾਲ ਹੋਇਆ ਹੈ, ਇਹ ਵੀ ਮਾੜਾ ਹੋਇਆ ਹੈ। ਅਸੀਂ ਇਸ ਕਰਕੇ ਆਏ ਸੀ ਵੀ ਕੱਲ ਨੂੰ ਕੋਈ ਹੋਰ ਜਾਨੀ ਨੁਕਸਾਨ ਨਾ ਹੋਵੇ, ਕਿਉਂਕਿ ਹੁਣ ਸਾਡੇ ਸਾਹਮਣੇ ਇੱਕ ਲਾਈਵ ਐਕਸੀਡੈਂਟ ਹੋਇਆ ਸੀ, ਉਹ ਵੀ ਪਸ਼ੂ ਨਾਲ ਹੋਇਆ ਸੀ। ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਤਿਉਹਾਰ ਦਾ ਟਾਈਮ ਹੈ, ਸੀਜ਼ਨ ਦਾ ਟਾਈਮ ਹੈ, ਮਜ਼ਦੂਰ ਬੰਦੇ, ਕੋਈ ਮੇਰੇ ਵਰਗੇ ਮਜ਼ਦੂਰ ਬੰਦੇ, ਕਿਉਂਕਿ ਵੈਸੇ ਹੀ ਪਾਣੀ ਦੀ ਮਾਰ ਪਈ ਹੈ, ਬਾਜ਼ਾਰ ਦੇ ਵਿੱਚ ਵੈਸੇ ਹੀ ਮੰਦਾ ਹੈਗਾ ਹੈ। ਕਿਸੇ ਬੰਦੇ ਨੂੰ ਵਿਚਾਰੇ ਨੂੰ ਕੰਮ ਮਿਲਦਾ ਹੈ, ਕੋਈ ਪਿੰਡ ਮਿਲਦਾ ਤਾਂ ਉਹਨੂੰ ਜਾਣਾ ਪੈਂਦਾ ਹੈ। ਉਹ ਕਹਿੰਦਾ ਦੋ ਘੰਟੇ ਫਾਲਤੂ ਲਾ ਲਈ ਤੇ ਮੇਰਾ ਕੰਮ ਨਿਬੜ ਜਾਏਗਾ, ਪਰ ਰਾਤ ਨੂੰ ਜਦੋਂ ਘਰੇ ਆਂਦਾ ਕੋਈ ਐਸਾ ਹਾਦਸਾ ਹੋ ਜਾਵੇ, ਅਸੀਂ ਨਹੀਂ ਚਾਹੁੰਦੇ ਵੀ ਕਿ ਤੁਹਾਡੇ ਟਾਈਮ ਕੋਈ ਐਸਾ ਹਾਦਸਾ ਹੋਵੇ। ਅਸੀਂ ਐਮਐਲਏ ਸਾਹਿਬ ਨੂੰ, ਨਗਰ ਕੌਂਸਲ ਦੇ ਪ੍ਰਧਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਐਮਪੀ ਸਾਹਿਬ ਨੂੰ ਆਈਓ ਬੇਨਤੀ ਕਰਦਾ ਚਾਹੁੰਦੇ ਹਾਂ ਹੱਥ ਜੋੜ ਕੇ, ਕਮ ਤੋਂ ਕਮ ਇਹ ਪੁਲ ਨੂੰ ਦੀਆਂ ਲਾਈਟਾਂ ਜਗਵਾਈਆਂ ਜਾਣ, ਕਿਉਂਕਿ ਆਪਾਂ ਦੀਵਾਲੀ ਦੇ ਤਿਉਹਾਰ ਨੂੰ ਕਹਿੰਦੇ ਆ ਰੋਸ਼ਨੀ ਦਾ ਤਿਉਹਾਰ, ਪਰ ਆਪਣਾ ਪੁਲ ਤਾਂ ਵੈਸੇ ਵਿਚਾਰਾ ਅੰਧੇਰੇ 'ਚ ਹੈਗਾ ਹੈ। ਬਸ ਬਾਕੀ ਨੌਰੰਗ ਲਾਲ ਜੀ ਕਹਿਣਗੇ ਭਾਈ ਸਾਹਿਬ।
ਮੈਂ ਪ੍ਰਸ਼ਾਸਨ ਨੂੰ ਬਸ ਇੰਨੀ ਬੇ- ਬੇਨਤੀ ਕਰਨਾ ਚਾਹੁੰਦਾ ਜੀ, ਜੋ ਰਾਤ ਜੋ ਨੁਕਸਾਨ ਪਸ਼ੂ ਗੋਵੰਸ਼ ਦਾ ਹੋਇਆ ਜੀ, ਬੜੀ ਮ- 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 ਘਟਨਾ ਸੀ ਜਦੋਂ ਹੋਇਆ, ਅਸੀਂ ਉਸ ਦੇ ਵਿੱਚ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਅਸੀਂ ਦੋਨੇ ਭਰਾ, ਜਿਹੜਾ ਛੋਟਾ ਵੀਰ ਯੁਵਰਾਜ, ਅਸੀਂ ਦੋਨੇ ਮੋਮਬੱਤੀਆਂ ਜਗਾਉਣ ਆਏ ਸੀ। ਮੋਮਬੱਤੀਆਂ ਅਸੀਂ ਜਗਾ ਹੀ ਰਹੇ ਸੀ ਕਿ ਸਾਡੇ ਤੋਂ ਲਾਈਵ ਜਿਹੜਾ ਇਸ ਤਰ੍ਹਾਂ ਇੱਕ ਐਕਸੀਡੈਂਟ ਹੋਇਆ, ਜਿਹੜਾ ਰਾਤ ਹੋਇਆ, ਉਹ ਰਿਪੀਟ ਦੁਬਾਰਾ ਹੋਇਆ। ਅਸੀਂ ਉਹ ਕਵਰ ਵੀ ਕੀਤਾ, ਤੁਸੀਂ ਉਹ ਅ, ਦੇਖ ਲੈਣਾ। ਪਰ ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਇਹ ਕਹਾਂਗੇ ਵੀ ਲਾਈਟਾਂ ਦਾ ਪ੍ਰਬੰਧ ਜਲਦੀ ਜਲਦੀ ਕੀਤਾ ਜਾਵੇ। ਭਾਵੇਂ ਇਸ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕੋਈ ਅਧਿਕਾਰੀ ਜ਼ਿੰਮੇਵਾਰ ਹੈ, ਤੇ ਉਹ ਅਧਿਕਾਰੀ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਅ, ਇੰਨੀਆਂ ਹੀ ਬੇਨਤੀਆਂ ਅਸੀਂ ਕਰਦੇ ਹਾਂ ਵੀ ਇਹ ਪੁਲ ਦਾ ਜਿਹੜਾ ਸੰਭਾਲਿਆ ਜਾਵੇ, ਇਹਨਾਂ 'ਤੇ ਰੋਸ਼ਨੀ ਕੀਤੀ ਜਾਵੇ, ਕਿਉਂਕਿ ਅੱਗੇ ਤਿਉਹਾਰ ਆ ਰਹੇ ਨੇ। ਇਹ ਸਾਰਿਆਂ ਨੇ ਇੱਥੋਂ ਜਿਹੜੇ ਮਜ਼ਦੂਰ ਬੰਦੇ ਇੱਥੋਂ ਲੰਘ ਕੇ ਜਾਂਦੇ ਨੇ, ਹੁਣ ਰਾਤ ਬਰਾਤੇ ਉਹ ਲੇਟ ਵੀ ਹੋ ਜਾਂਦੇ ਨੇ ਜੀ, ਉਹਨਾਂ ਕੋਲ ਨੁਕਸਾਨ ਨਾ ਆਵੇ। ਧੰਨਵਾਦ।
ਅਸੀਂ ਮੀਡੀਆ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਸਰਕਾਰ ਤੱਕ ਸਾਡੀ ਗੱਲ ਪਹੁੰਚਾਈ ਜਾਵੇ। ਸਰਕਾਰ ਨੂੰ ਬੇਨਤੀ ਕਰਨੇ ਆ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਆ। ਐਮਐਲਏ ਸਾਹਿਬ ਬੜਾ ਅੱਛਾ ਕੰਮ ਕਰ ਰਹੇ ਨੇ, ਨਗਰ ਕੌਂਸਲ ਦੇ ਪ੍ਰਧਾਨ ਵੀ ਬੜਾ ਵਧੀਆ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਥੋੜਾ ਜਿਹਾ ਇੱਧਰ ਵੀ ਧਿਆਨ ਦੇਣਾ ਚਾਹੀਦਾ ਹੈ। ਧੰਨਵਾਦ ਜੀ।